ਕੌਡੀ, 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 ਕੌਡੀ।
ਬੰਨੇ ਕਬੱਡੀ ਦੇ ਖਿਡਾਰੀ, ਤਗੜਾ ਪ੍ਰਦਰਸ਼ਨ ਕਰਨ ਵਾਲੇ ਨੌਜਵਾਨ। ਸੁਲਤਾਨ, ਆ ਵੀ ਦੋ ਕਦਮ ਤੂੰ ਵੀ ਇੱਧਰਲੇ ਪਾਸੇ ਚੱਲ ਕੇ ਨੌਜਵਾਨ, ਤੇਰੇ ਦੀਵਾਨੇ ਵੀ ਬਹੁਤ ਨੇ। ਇੱਕ ਸਾਲ ਪਹਿਲਾਂ ਕੈਨੇਡਾ ਦਾ ਕਬੱਡੀ ਕੱਪ ਖੇਡਿਆ ਗਿਆ। ਆਹ ਮੁੰਡਾ ਜਦੋਂ ਫਾਈਨਲ ਮੈਚ ਖੇਡ ਕੇ ਬਾਹਰ ਨਿਕਲਿਆ ਤੇ ਇਹਦੀਆਂ ਅੱਖਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਹੰਝੂ ਦਿਸ ਰਹੇ ਸਨ। ਮੈਂ ਕਿਹਾ ਵੀ ਸੁਲਤਾਨ ਯਾਰ, ਕੀ ਗੱਲ ਹੋਈ ਵੀ ਤੂੰ ਥੋੜ੍ਹਾ ਉਦਾਸ ਜਿਹਾ ਲੱਗਦਾ? ਕਹਿੰਦਾ, ਭਾਜੀ, ਇੱਕ ਨੰਬਰ ਤੋਂ ਪਿੱਛੇ ਰਹਿ ਗਿਆ ਮੈਂ, ਪਰ ਇਹ ਸਮਾਂ ਹੀ ਹੁੰਦਾ। ਕਹਿੰਦਾ, ਮੈਂ ਇਸ ਕੱਪ ਦਾ ਬੈਸਟ ਨਹੀਂ ਨਿਕਲ ਸਕਿਆ। ਦੋ ਗੱਲਾਂ ਕਹਿੰਦਾ ਮੇਰੇ ਦਿਮਾਗ ਵਿੱਚ ਚੱਲਦੀਆਂ ਸਨ। ਇੱਕ ਤੇ ਨੰਗਲ ਅੰਬੀਆਂ ਵਾਲੇ ਗਲੈਡੀਏਟਰ ਸੰਦੀਪ ਦਾ ਹਮੇਸ਼ਾ ਮੇਰੇ ਦਿਮਾਗ ਦੇ ਵਿੱਚ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ ਸੀਨ, ਉਹਦੀ ਮੂਵੀ ਘੁੰਮਦੀ ਰਹਿੰਦੀ ਹੈ। ਜਦੋਂ ਮੈਂ ਰੇਡ ਪਾਉਂਦਾ ਵੀ ਜੇ ਸੰਦੀਪ ਹੁੰਦਾ ਤੇ ਮੈਂ ਅੱਜ ਕੈਨੇਡਾ ਕੱਪ ਦਾ ਬੈਸਟ ਆ ਜਾਣਾ ਸੀਗਾ। ਇੱਕ ਨੰਬਰ ਤੋਂ ਰਹਿ ਗਿਆ ਪਿੱਛੇ, ਇਹ ਬੈਸਟ ਹੀ ਹੈ, ਪਰ ਫਿਰ ਵੀ ਇਹਨੂੰ ਮੋਸਟ ਵੈਲਿਊਏਬਲ, ਬੇਸ਼ਕੀਮਤੀ ਪਲੇਅਰ ਦਾ ਉੱਥੇ ਰੁਤਬਾ ਦਿੱਤਾ ਗਿਆ। ਕਰ ਫਤਿਹ ਸਾਂਝੀ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਇਹ ਦੁਨੀਆ ਦਾ ਮਹਾਨ ਹੈ, ਇਹ ਦੁਨੀਆ ਦਾ ਸੁਪਰਸਟਾਰ ਹੈ। ਨਿੱਤ ਨਿੱਤ ਨਹੀਂ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਦਿੰਦੀਆਂ, ਇਹ ਸਦੀਆਂ ਲੱਗਦੀਆਂ ਨੇ, ਸਾਲਾਂ ਦੀ ਗੱਲ ਨਹੀਂ, ਸਦੀਆਂ ਲੱਗਦੀਆਂ ਨੇ। ਸੁਲਤਾਨ, ਜਵਾਨੀਆਂ ਮਾਣ ਨੌਜਵਾਨ, ਖਿਡਾਰੀ ਵਧੀਆ, ਪ੍ਰਬੰਧਕ ਵਧੀਆ, ਤੇ ਸੰਦੀਪ ਦੀ ਘਾਟ ਤਾਂ ਸਾਰਿਆਂ ਨੂੰ ਰੜਕ ਰਹੀ ਹੈ। ਗਲੈਡੀਏਟਰ ਸੰਦੀਪ ਨੰਗਲ ਅੰਬੀਆਂ ਨੂੰ ਸ਼ਰਧਾਂਜਲੀ ਅੱਜ ਇਸ ਕਬੱਡੀ ਕੱਪ। ਸੋ ਆਪਾਂ ਮੈਚ ਦੀ ਸ਼ੁਰੂਆਤ ਜੀ, ਆ ਜਾਓ ਜੀ ਇੱਧਰਲੇ ਪਾਸੇ, ਸਟਾਪਰ ਆ ਜਾਓ। ਜਦੋਂ ਕੈਨੇਡਾ ਕੱਪ ਹੋਇਆ ਤੇ ਆਹ ਮੁੰਡੇ ਦੇ ਸੱਟ ਲੱਗੀ ਤੇ ਇਹਦੇ 12 ਟਾਂਕੇ ਲੱਗੇ। ਸਰੀ ਮੈਚ ਸੀਗਾ। ਜਦੋਂ ਉੱਥੇ ਹੋਟਲ 'ਚ ਰੋਟੀ ਖਾਣ ਗਏ, ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਤੇਰੇ ਸੱਟ ਲੱਗੀ, ਇਹਨੇ ਦਿਖਾਇਆ, ਜ਼ਖਮ ਬਹੁਤ ਵੱਡਾ ਸੀਗਾ। ਉਸ ਤੋਂ ਬਾਅਦ ਅਗਲਾ ਵੀਕਐਂਡ ਸੀਗਾ ਟੋਰਾਂਟੋ ਮੈਚ। ਇਹ ਟੋਰਾਂਟੋ ਮੈਚ ਦੇ ਇਹਨੇ ਪੱਟੀ ਬੰਨ੍ਹ ਕੇ ਕਬੱਡੀਆਂ ਪਾਈਆਂ, ਪਰ ਗੱਲ ਨਹੀਂ ਬਣੀ ਤੇ ਇਹ ਉਦਾਸ ਹੋ ਗਿਆ ਵੀ ਹੁਣ ਕੱਪ ਨਹੀਂ ਖੇਡਿਆ ਜਾਣਾ। ਉਸ ਤੋਂ ਬਾਅਦ ਕੱਪ ਸੀਗਾ 3 ਅਗਸਤ 2024 ਤੇ ਕੱਪ ਕਹਿੰਦਾ ਵੀ ਨਹੀਂ ਮੇਰੇ ਤੋਂ ਖੇਡਿਆ ਜਾਣਾ। ਕੱਪ ਤੋਂ ਪਹਿਲੇ ਦਿਨ ਵੀ ਇੱਕ ਪਾਰਟੀ ਹੁੰਦੀ ਉੱਥੇ, ਉੱਥੇ ਵੀ ਮਿਲੇ, ਕਹਿੰਦਾ ਮਾਮਾ ਜੀ ਖੇਡਿਆ ਨਹੀਂ ਜਾਣਾ, ਸੋ ਮੇਰੇ ਸੱਟ ਬਹੁਤ ਹੈ, ਟਾਂਕੇ ਲੱਗੇ ਹੋਏ ਆ। ਪਹਿਲਾ ਮੈਚ ਹੋ ਗਿਆ ਫਿਰ ਸਵੇਰੇ ਤੇ ਪਹਿਲਾ ਮੈਚ ਖੇਡਿਆ ਗਿਆ, ਟੀਮ ਇਹ ਨਹੀਂ ਆਇਆ ਗਰਾਊਂਡ ਦੇ ਵਿੱਚ। ਪਰ ਜਦੋਂ ਅਗਲਾ ਮੈਚ ਖੇਡਿਆ ਜਾਣਾ ਸੀਗਾ ਸੈਮੀ ਫਾਈਨਲ, ਇੰਦਰਜੀਤ ਕਲਸੀਆਂ ਨੇ ਤੇ ਫਰਿਆਦ ਨੇ ਆਖਿਆ ਵੀ ਬੰਨ੍ਹ ਪੱਟੀ ਤੇ ਟਰਾਈ ਕਰਕੇ ਦੇਖ। ਜਦੋਂ ਇਹਨੇ ਪੱਟੀ ਬੰਨ੍ਹ ਲਈ, ਟਰਾਈ ਕੀਤੀ, ਸਰੀਰ ਗਰਮ ਹੋ ਗਿਆ, ਥੋੜ੍ਹਾ ਥੋੜ੍ਹਾ ਪੈਰ ਦੇ ਵਿੱਚੋਂ ਖੂਨ ਨਿਕਲ ਰਿਹਾ ਸੀਗਾ, ਇਹ ਕਬੱਡੀਆਂ ਪਾਉਣ ਲੱਗ ਪਿਆ। ਉਹ ਸੈਮੀ ਜਿੱਤਿਆ ਤੇ ਫਿਰ ਫਾਈਨਲ ਦੇ ਵਿੱਚ ਜਦੋਂ ਲੱਗਾ ਕਬੱਡੀਆਂ ਪਾਉਣ, ਇਹਨੇ 22 ਕਬੱਡੀਆਂ ਪਾਈਆਂ, 20 ਨੰਬਰ ਲਏ ਤੇ ਦੁਨੀਆ ਦਾ ਪਹਿਲਾ ਪਲੇਅਰ ਸੀਗਾ ਵੀ ਹਰ ਨੰਬਰ ਤੇ ਲੋਕ ਤਾੜੀਆਂ ਮਾਰਦੇ ਸਨ। ਸੋ ਇੱਕ ਵਾਰੀ ਤੁਸੀਂ ਵੀ ਤਾੜੀਆਂ ਮਾਰ ਦਿਓ। ਇਹ ਮਾਸੂਮ ਜਿਹਾ ਹੈ, ਇਹ ਮਲੂਕ ਜਿਹਾ ਹੈ, ਇਹ ਇਨੋਸੈਂਟ ਜਿਹਾ ਕਬੱਡੀ ਖਿਡਾਰੀ ਇਹ ਕੌਣ ਹੈ? ਇਹ ਮਾਂ ਸਕੀਨਾ ਦਾ ਤੇ ਫਕੀਰ ਹੁਸੈਨ ਲੰਬੜਦਾਰ ਦਾ ਇਹ ਪੁੱਤਰ ਹੈ ਸ਼ਹਿਜ਼ਾਦ ਅਲੀ ਸ਼ਾਜੀ ਸ਼ਕਰਪੁਰੀਆ। ਮੁਬਾਰਕਬਾਦ ਹੈ, ਇਹਨੇ ਰਿਕਾਰਡ ਕਾਇਮ ਕਰਤਾ ਕੈਨੇਡਾ ਦੇ ਕੱਪ ਦਾ ਬੈਸਟ ਰੇਡਰ ਹੋਣ ਦਾ। ਫਰਿਆਦ ਦੋ ਵਾਰੀ ਬੈਸਟ ਜਾਫੀ 16 ਤੇ 22 ਤੇ ਆਹ ਮੁੰਡਾ 2024 ਬੈਸਟ ਰੇਡਰ। ਸਾਡੀ ਬਰਾਦਰੀ ਸਾਰੀ ਸੋਚ ਵੀ ਨਹੀਂ ਸਕਦੀ ਵੀ ਕਦੀ ਮੁੜ ਕੇ ਵੀ ਇਹੋ ਜਿਹਾ ਸਮਾਂ ਆ ਜਾਵੇ, ਕਿਤੇ ਤਖਤਾ ਪਲਟ ਜਾਏ ਤਾਂ ਗੱਲ ਵੱਖਰੀ ਹੈ, ਪਰ ਬਹੁਤ ਵੱਡੀ ਪ੍ਰਾਪਤੀ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜੀ, ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਨੌਜਵਾਨਾਂ ਦੇ ਵਾਸਤੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।